ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਸਾਡੀਆਂ ਬੀਬੀਆਂ ਜੋ ਪ੍ਰਸ਼ਾਦ ਉਹਨਾਂ ਨੂੰ ਗੁਰੂ ਘਰ ਤੋਂ ਮਿਲਦਾ ਹੈ, ਸੁੱਕਾ ਪ੍ਰਸ਼ਾਦ ਮਿਲਦਾ ਹੈ ਜਾਂ ਕੜਾਹ ਪ੍ਰਸ਼ਾਦ ਮਿਲਦਾ ਹੈ, ਉਹ ਗੁਰੂ ਘਰ ਦੇ ਬਾਹਰ ਬੈਠੇ ਕੁੱਤਿਆਂ ਨੂੰ ਜਾਂ ਕਿਸੇ ਹੋਰ ਜਾਨਵਰ ਨੂੰ ਪਾਉਂਦੀਆਂ ਨੇ। ਕਿ ਇੰਜ ਕਰਨਾ ਸਹੀ ਹੈ ਜਾਂ ਗਲਤ ਹੈ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਹਾਡੇ ਚਰਨਾਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ। ਸਾਧ ਸੰਗਤ ਜੀ, ਗੱਲ ਕਰਦੇ ਹਾਂ ਕਿ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਹਾਜ਼ਰੀ ਲਾਉਣ ਜਾਂਦੇ ਹਾਂ, ਗੁਰੂ ਘਰ ਮੱਥਾ ਟੇਕਣ ਜਾਂਦੇ ਹਾਂ, ਆਪਣੇ ਗੁਰੂ ਦੇ ਦਰਸ਼ਨ ਕਰਕੇ ਆਉਂਦੇ ਹਾਂ, ਤਾਂ ਉਸ ਤੋਂ ਬਾਅਦ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ। ਕਈ ਗੁਰਦੁਆਰਾ ਸਾਹਿਬ ਦੇ ਵਿੱਚ ਸੁੱਕਾ ਪ੍ਰਸ਼ਾਦ ਵੀ ਦਿੱਤਾ ਜਾਂਦਾ ਹੈ। ਜੋ ਵੀ ਸਾਨੂੰ ਪ੍ਰਸ਼ਾਦ ਉੱਥੋਂ ਮਿਲਦਾ ਹੈ, ਕਈ ਵੀਰ ਭੈਣਾਂ ਤਾਂ ਉੱਥੇ ਬੈਠੇ ਬੈਠੇ ਪ੍ਰਸ਼ਾਦ ਛਕ ਲੈਂਦੇ ਨੇ, ਫਿਰ ਘਰ ਨੂੰ ਵਾਪਸ ਚਲੇ ਜਾਂਦੇ ਨੇ ਜਾਂ ਆਉਂਦੇ ਨੇ। ਹੁਣ ਕਈ ਭੈਣਾਂ ਦੀ ਆਦਤ ਹੁੰਦੀ ਹੈ ਕਿ ਉਹ ਕੜਾਹ ਪ੍ਰਸ਼ਾਦ ਜਾਂ ਜਿਹੜਾ ਵੀ ਪ੍ਰਸ਼ਾਦ ਉਹਨਾਂ ਨੂੰ ਦਿੱਤਾ ਜਾਂਦਾ ਹੈ, ਗੁਰੂ ਘਰ ਦੇ ਵਿੱਚੋਂ ਮਿਲਦਾ ਹੈ, ਉਹ ਘਰ ਜਾ ਕੇ ਆਪਣੇ ਬੱਚਿਆਂ ਨੂੰ ਜਾਂ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਦਿੰਦੇ ਨੇ, ਛਕਾਉਂਦੇ ਨੇ। ਇਹ ਬੜੀ ਚੰਗੀ ਸੰਗਤ ਜੀ ਆਦਤ ਹੈ, ਇੰਜ ਕਰਨਾ ਚਾਹੀਦਾ ਹੈ। ਪਰ ਕਈ ਬੀਬੀਆਂ ਕੀ ਕਰਦੀਆਂ ਨੇ ਕਿ ਜਦੋਂ ਗੁਰੂ ਘਰ ਤੋਂ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ, ਰਾਹ ਦੇ ਵਿੱਚ ਉਹਨਾਂ ਨੂੰ ਕੁੱਤਾ ਜਾਂ ਕੋਈ ਜਾਨਵਰ ਮਿਲਦਾ ਤਾਂ ਉਹ ਪ੍ਰਸ਼ਾਦ ਉਹਦੇ ਅੱਗੇ ਰੱਖ ਦਿੰਦੀਆਂ ਨੇ। ਪਰ ਆਪਾਂ ਦੇਖਦੇ ਹਾਂ ਕਿ ਭਾਵੇਂ ਉਹ ਕੁੱਤੇ ਨੂੰ ਜਾਂ ਉਹ ਜਾਨਵਰ ਨੂੰ ਪ੍ਰਸ਼ਾਦ ਖਵਾਉਣ ਲੱਗੇ, ਉਹਨਾਂ ਦੀ ਭਾਵਨਾ ਜੋ ਉਹ ਚੰਗੀ ਹੈ। ਕਈ ਭੈਣ ਭਰਾਵਾਂ ਦੇ, ਕਈ ਗੁਰਮੁਖ ਪਿਆਰਿਆਂ ਦੇ ਹਿਰਦੇ ਇੰਨੇ ਚੰਗੇ ਨੇ ਕਿ ਉਹਨਾਂ ਨੂੰ ਜਾਨਵਰਾਂ ਨਾਲ ਬਹੁਤ ਹੀ ਪਿਆਰ ਹੁੰਦਾ ਹੈ, ਜਾਨਵਰਾਂ ਨਾਲ ਲਗਾਵ ਹੁੰਦਾ ਹੈ। ਉਹ ਸਭ ਦਾ ਭਲਾ ਕਰਨਾ ਚਾਹੁੰਦੇ ਨੇ, ਕਿਉਂਕਿ ਗੁਰਬਾਣੀ ਸਾਨੂੰ ਇਹੋ ਮੱਤ ਦਿੰਦੀ ਹੈ। ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਸਭ ਦਾ ਭਲਾ ਕਰੋ। ਗੁਰਬਾਣੀ ਸਭ ਦਾ ਭਲਾ ਕਰਦੀ ਹੈ, ਬਿਨਾਂ ਕਿਸੇ ਦੇ ਵਿਤਕਰੇ ਤੋਂ, ਭੇਦਭਾਵ ਤੋਂ। ਉਹ ਸੇਵਾ ਭਾਵਨਾ ਦੇ ਨਾਲ ਉਸ ਜੀਵ ਨੂੰ ਜੋ ਗੁਰੂ ਘਰ ਦੇ ਅੱਗੇ ਕੋਈ ਵੀ ਜਾਨਵਰ ਬੈਠਾ ਹੈ, ਉਸ ਨੂੰ ਪ੍ਰਸ਼ਾਦ ਛਕਾ ਦਿੰਦੇ ਨੇ ਕਿ ਚਲੋ ਇਸ ਦਾ ਭਲਾ ਹੋ ਜਾਵੇਗਾ। ਉਹ ਆਪਣੇ ਵੱਲੋਂ ਤਾਂ ਭਲਾ ਕਰਨ ਦੀ ਭਾਵਨਾ ਦੇ ਨਾਲ ਪ੍ਰਸ਼ਾਦ ਛਕਾਉਂਦੇ ਨੇ। ਸੰਗਤ ਜੀ, ਹੁਣ ਇੱਥੇ ਉਹਨਾਂ ਦੀ ਭਾਵਨਾ ਤਾਂ ਸਹੀ ਹੈ, ਪਰ ਉਹਨਾਂ ਦਾ ਪ੍ਰਸ਼ਾਦ ਛਕਾਉਣ ਦਾ ਤਰੀਕਾ ਗਲਤ ਹੋ ਜਾਂਦਾ ਹੈ। ਜਦੋਂ ਆਪਾਂ ਭੁੰਜੇ ਰੱਖ ਕੇ, ਧਰਤੀ ਤੇ ਰੱਖ ਕੇ ਉਹਨਾਂ ਨੂੰ ਪ੍ਰਸ਼ਾਦ ਛਕਾਉਂਦੇ ਹਾਂ, ਤਾਂ ਇੱਥੇ ਪ੍ਰਸ਼ਾਦ ਦੀ ਬੇਅਦਬੀ ਹੁੰਦੀ ਹੈ। ਸੰਗਤ ਜੀ, ਹੁਣ ਆਪਾਂ ਸਭ ਜਾਣਦੇ ਹਾਂ ਕਿ ਸਿੱਖ ਧਰਮ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਕੀ ਮਹਾਨਤਾ ਹੈ।
ਸੰਗਤ ਜੀ, ਹੁਣ ਆਪਾਂ ਜਾਣਦੇ ਹਾਂ, ਜੇ ਕੜਾਹ ਪ੍ਰਸ਼ਾਦ ਦੀ ਮਹਾਨਤਾ ਨੂੰ ਆਪਾਂ ਜਾਣਦੇ ਹਾਂ, ਤਾਂ ਗੁਰੂ ਘਰ ਦੇ ਵਿੱਚੋਂ ਮਿਲੇ ਹੋਏ ਪ੍ਰਸ਼ਾਦ ਦੀ ਜਾਂ ਹਰ ਮਿਲੀ ਹੋਈ ਵਸਤੂ ਦਾ ਸਤਿਕਾਰ ਕਰਨਾ ਹੈ ਹਰ ਸਿੱਖ ਦਾ ਪਹਿਲਾ ਫਰਜ਼ ਹੁੰਦਾ ਹੈ। ਸੰਗਤ ਜੀ, ਫਿਰ ਕਿਸੇ ਵੀ ਜਾਨਵਰ ਨੂੰ ਭੁੰਜੇ ਰੱਖ ਕੇ ਪ੍ਰਸ਼ਾਦ ਪਾਉਣਾ ਬੜੀ ਹੀ ਗਲਤੀ ਵਾਲੀ ਗੱਲ ਹੈ, ਬੜੀ ਹੀ ਬੇਅਦਬੀ ਵਾਲੀ ਗੱਲ ਹੈ। ਜੇ ਤੁਹਾਡਾ ਕਿਸੇ ਜਾਨਵਰ ਨਾਲ ਬਹੁਤਾ ਪ੍ਰੇਮ ਹੈ, ਤੁਸੀਂ ਉਸ ਨੂੰ ਪ੍ਰਸ਼ਾਦ ਛਕਾਉਣਾ ਹੀ ਚਾਹੁੰਦੇ ਹੋ, ਤਾਂ ਕਿਸੇ ਸਾਫ਼ ਸੁਥਰੇ ਭਾਂਡੇ ਦੇ ਵਿੱਚ ਪਾ ਕੇ ਉਸ ਨੂੰ ਤੁਸੀਂ ਪ੍ਰਸ਼ਾਦ ਛਕਾ ਸਕਦੇ ਹੋ, ਪਰ ਭੁੰਜੇ ਜ਼ਮੀਨ ਦੇ ਉੱਤੇ ਨਹੀਂ ਸੁੱਟਣਾ। ਆਪਾਂ ਸਾਰੇ ਜਾਣਦੇ ਹਾਂ ਕਿ ਇੰਝ ਕਰਨਾ ਗਲਤ ਹੈ। ਆਪਾਂ ਇਸ ਤਰ੍ਹਾਂ ਪ੍ਰਸ਼ਾਦ ਦੀ ਬੇਕਦਰੀ ਨਹੀਂ ਕਰਨੀ। ਜੇ ਜੀਵ ਜੰਤੂਆਂ ਨਾਲ ਪਿਆਰ ਹੈ ਤਾਂ ਉਹਨਾਂ ਨੂੰ ਤਰੀਕੇ ਦੇ ਨਾਲ, ਸਲੀਕੇ ਦੇ ਨਾਲ ਪ੍ਰਸ਼ਾਦ ਜਿਹੜਾ ਆਪਾਂ ਛਕਾ ਸਕਦੇ ਹਾਂ। ਸਾਧ ਸੰਗਤ ਜੀ, ਜੀਵ ਜੰਤੂਆਂ ਦਾ ਭਲਾ ਕਰਨਾ ਕੋਈ ਗਲਤ ਗੱਲ ਨਹੀਂ। ਜੀਵ ਜੰਤੂਆਂ ਨੂੰ ਪ੍ਰਸ਼ਾਦਾ ਛਕਾਉਣਾ ਜਾਂ ਕੋਈ ਵੀ ਵਸਤੂ ਉਹਨਾਂ ਨੂੰ ਛਕਾਉਣੀ ਕੋਈ ਗਲਤ ਗੱਲ ਨਹੀਂ, ਸਗੋਂ ਇਸ ਤਰ੍ਹਾਂ ਕਰਨਾ ਚਾਹੀਦਾ ਹੈ, ਉਹਨਾਂ ਦਾ ਭਲਾ ਕਰਨਾ ਚਾਹੀਦਾ ਹੈ। ਭਾਵੇਂ ਉਹ ਸਾਡੇ ਮੁਹਤਾਜ ਨਹੀਂ, ਸਾਡੇ ਵੱਲੋਂ ਮੁਹਤਾਜ ਨਹੀਂ ਹੈ, ਪਰ ਹਮੇਸ਼ਾ ਆਪਾਂ ਨੂੰ ਆਪਣਾ ਫਰਜ਼ ਤਾਂ ਨਿਭਾਉਣਾ ਚਾਹੀਦਾ ਹੈ। ਕਿਸੇ ਭਾਂਡੇ ਦੇ ਵਿੱਚ ਪਾ ਕੇ ਉਹਨਾਂ ਨੂੰ ਕੋਈ ਵੀ ਵਸਤੂ, ਬਿਸਕੁਟ, ਬ੍ਰੈਡ, ਪ੍ਰਸ਼ਾਦਾ ਤੁਸੀਂ ਛਕਾ ਸਕਦੇ ਹੋ ਜਾਂ ਉਹਨਾਂ ਲਈ ਪਾਣੀ ਵੀ ਪਿਆ ਸਕਦੇ ਹੋ ਉਹਨਾਂ ਨੂੰ। ਪਰ ਕੜਾਹ ਪ੍ਰਸ਼ਾਦ ਦੀ ਦੇਗ ਪਾਉਣ ਲੱਗੇ ਬਹੁਤ ਧਿਆਨ ਰੱਖੋ ਕਿ ਭੁੰਜੇ ਕਦੇ ਵੀ ਕੜਾਹ ਪ੍ਰਸ਼ਾਦ ਰੱਖ ਕੇ ਕਿਸੇ ਵੀ ਜਾਨਵਰ ਨੂੰ, ਕਿਸੇ ਵੀ ਜੀਵ ਨੂੰ ਨਾ ਛਕਾਓ। ਸੰਗਤ ਜੀ, ਦੂਸਰੀ ਗੱਲ ਇਹ ਹੈ ਕਿ ਸਿਆਣੇ ਕਹਿੰਦੇ ਨੇ, ਜਦੋਂ ਆਪਾਂ ਉਹਨਾਂ ਨੂੰ ਪ੍ਰਸ਼ਾਦ ਪਾਉਂਦੇ ਹਾਂ ਤਾਂ ਸਿਆਣੇ ਕਹਿੰਦੇ ਨੇ ਕਿ ਕੁੱਤੇ ਨੂੰ ਮਿੱਠਾ ਨਹੀਂ ਖਵਾਉਣਾ ਚਾਹੀਦਾ। ਜਦੋਂ ਆਪਾਂ ਉਹਨਾਂ ਨੂੰ ਮਿੱਠਾ ਖਵਾਉਂਦੇ ਹਾਂ ਤਾਂ ਉਹਨਾਂ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਸੰਗਤ ਜੀ, ਕਹਿੰਦੇ ਕਿ ਮਿੱਠਾ ਖਾਣ ਨਾਲ ਉਹਨਾਂ ਦੇ ਖੁਰਕ ਵੀ ਪੈ ਜਾਂਦੀ ਹੈ। ਇਸ ਤਰ੍ਹਾਂ ਆਪਾਂ ਭਲਾ ਕਰਦੇ ਕਰਦੇ ਉਹਨਾਂ ਦਾ ਨੁਕਸਾਨ ਵੀ ਕਰ ਰਹੇ ਹਾਂ। ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿਤੇ ਅਸੀਂ ਭਲਾ ਕਰਦੇ ਕਰਦੇ ਕਿਸੇ ਜੀਵ ਦਾ ਨੁਕਸਾਨ ਹੀ ਨਾ ਕਰ ਦਈਏ। ਸੰਗਤ ਜੀ, ਇੱਕ ਗੱਲ ਹੋਰ ਦੇਖਣ ਯੋਗ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਪ੍ਰਸ਼ਾਦ ਪਾਉਂਦੇ ਹਾਂ, ਕਈ ਬੀਬੀਆਂ ਉਹਨਾਂ ਨੂੰ ਪ੍ਰਸ਼ਾਦ ਪਾਉਂਦੀਆਂ ਨੇ, ਹਰ ਰੋਜ਼ ਪ੍ਰਸ਼ਾਦ ਪਾਉਂਦੀਆਂ ਨੇ, ਤਾਂ ਉਹਨਾਂ ਦੀ ਆਦਤ ਬਣ ਜਾਂਦੀ ਹੈ। ਜੋ ਉਹਨਾਂ ਨੂੰ ਪ੍ਰਸ਼ਾਦ ਪਾ ਦਿੰਦਾ ਉਹ ਤਾਂ ਠੀਕ ਹੈ, ਪਰ ਕਈ ਵਾਰ ਕੋਈ ਉਹਨਾਂ ਨੂੰ ਪ੍ਰਸ਼ਾਦ ਨਹੀਂ ਪਾਉਂਦਾ ਤਾਂ ਉਹ ਕਈ ਵਾਰ ਬੱਚਿਆਂ ਦੇ ਜਾਂ ਬੀਬੀਆਂ ਦੇ ਹੱਥਾਂ ਦੇ ਵਿੱਚੋਂ ਝਪੱਟ ਮਾਰ ਕੇ ਪ੍ਰਸ਼ਾਦ ਖੋਹ ਲੈਂਦੇ ਨੇ। ਸਾਧ ਸੰਗਤ ਜੀ, ਹੁਣ ਇੱਥੇ ਦੇਖੋ ਕਿ ਜਦੋਂ ਕੁੱਤੇ ਇੰਝ ਕਰਦੇ ਨੇ ਤਾਂ ਨੁਕਸਾਨ ਕਿਸ ਦਾ ਹੁੰਦਾ ਹੈ। ਸੰਗਤ ਜੀ, ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਹਰ ਇੱਕ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਜਿੱਥੇ ਕਈ ਬੀਬੀਆਂ ਨੂੰ ਜਾਨਵਰਾਂ ਦੇ ਨਾਲ ਪ੍ਰੇਮ ਪਿਆਰ ਹੁੰਦਾ ਹੈ, ਉੱਥੇ ਕਈ ਵਿਅਕਤੀਆਂ ਦਾ, ਕਈ ਭੈਣਾਂ ਦਾ ਜੋ ਸੁਭਾਅ ਬੜਾ ਗਰਮ ਹੁੰਦਾ ਹੈ, ਉਹਨਾਂ ਨੂੰ ਇੱਟ ਜਾਂ ਡੰਡੇ ਵੀ ਮਾਰ ਦਿੰਦੇ ਨੇ। ਹੁਣ ਬੀਬੀਆਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਆਪਣੀ ਆਦਤ ਹੈ ਜੋ ਉਸ ਨੂੰ ਬਦਲ ਲਈਏ। ਜਦੋਂ ਵੀ ਅਸੀਂ ਪ੍ਰਸ਼ਾਦ ਕਿਸੇ ਜਾਨਵਰ ਨੂੰ ਪਾਉਣਾ ਹੈ, ਘਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਕਿਸੇ ਸਾਫ਼ ਸੁਥਰੇ ਭਾਂਡੇ ਦੇ ਵਿੱਚ ਪਾ ਕੇ ਪ੍ਰਸ਼ਾਦ ਛਕਾ ਸਕਦੇ ਹਾਂ। ਕਦੇ ਵੀ ਭੁੰਜੇ ਪ੍ਰਸ਼ਾਦ ਨੂੰ ਸੁੱਟ ਕੇ, ਥੱਲੇ ਸੁੱਟ ਕੇ ਜ਼ਮੀਨ 'ਤੇ ਪ੍ਰਸ਼ਾਦ ਦੀ ਬੇਕਦਰੀ ਨਹੀਂ ਕਰਨੀ। ਦੂਸਰੇ ਪਾਸੇ ਹੁਣ ਜਾਨਵਰਾਂ ਦਾ ਵੀ ਨੁਕਸਾਨ ਹੈ, ਇਹਨਾਂ ਨੂੰ ਵੀ ਨੁਕਸਾਨ ਤੋਂ ਬਚਾਉਣਾ ਹੈ। ਜੇਕਰ ਮਿੱਠਾ ਖਾਂਦੇ ਨੇ ਤਾਂ ਇਹ ਬਿਮਾਰ ਹੋ ਜਾਂਦੇ ਨੇ। ਸੰਗਤ ਜੀ, ਕਈ ਵਾਰ ਇਹ ਪੂਰੀ ਦੀ ਪੂਰੀ ਮੰਡਲੀ ਬਣਾ ਕੇ, ਝੁੰਡ ਬਣਾ ਕੇ ਬੈਠ ਜਾਂਦੇ ਨੇ। ਕਈ ਬੱਚੇ, ਕਈ ਬੀਬੀਆਂ ਗੁਰੂ ਘਰ ਆਉਣੋਂ ਹੀ ਡਰ ਜਾਂਦੀਆਂ ਨੇ ਕਿ ਰਸਤੇ ਦੇ ਵਿੱਚ ਕੁੱਤੇ ਬੈਠੇ ਹੁੰਦੇ ਨੇ, ਇਹ ਨਾ ਹੋਵੇ ਪ੍ਰਸ਼ਾਦ ਦੇ ਲਾਲਚ ਦੇ ਨਾਲ ਉੱਥੇ ਇੰਨਾ ਝੁੰਡ ਬਣਾ ਕੇ ਬੈਠ ਜਾਣ ਕਿ ਸੰਗਤ ਜੀ ਬੀਬੀਆਂ ਭੈਣਾਂ ਸਾਡੀਆਂ ਗੁਰੂ ਘਰ ਆਉਣ ਤੋਂ, ਗੁਰੂ ਦੇ ਦਰਸ਼ਨਾਂ ਤੋਂ ਵਾਂਝੀਆਂ ਰਹਿ ਜਾਣ। ਸੰਗਤ ਜੀ, ਅਸੀਂ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਭਲਾ ਕਰਨਾ ਸਿਖਾਇਆ ਹੈ, ਸਰਬੱਤ ਦਾ ਭਲਾ ਕਰਨਾ ਸਾਨੂੰ ਸਿਖਾਇਆ ਹੈ। ਸਾਨੂੰ ਸਾਰਿਆਂ ਦਾ ਭਲਾ ਕਰਨਾ ਚਾਹੀਦਾ ਹੈ। ਹਰ ਜੀਵ ਜੰਤੂ, ਹਰ ਵਿਅਕਤੀ ਦੇ ਲਈ ਸਾਡੇ ਦਿਲ ਦੇ ਵਿੱਚ ਦਇਆ ਭਾਵਨਾ ਹੋਣੀ ਚਾਹੀਦੀ ਹੈ। ਪਰ ਦਇਆ ਭਾਵਨਾ ਜੋ ਹੈ, ਭਲਾ ਕਰਨ ਦਾ ਸਾਡਾ ਜੋ ਤਰੀਕਾ ਹੈ, ਉਸ ਨੂੰ ਬਦਲਣ ਦੀ ਲੋੜ ਹੈ। ਕਿਤੇ ਅਸੀਂ ਭਲਾ ਕਰਦੇ ਕਰਦੇ ਕਿਸੇ ਦਾ ਨੁਕਸਾਨ ਤਾਂ ਨਹੀਂ ਕਰ ਰਹੇ। ਸਾਧ ਸੰਗਤ ਜੀ, ਇਹ ਗੱਲਾਂ ਧਿਆਨ ਦੇ ਵਿੱਚ ਰੱਖਣ ਯੋਗ ਨੇ। ਇਸ ਕਰਕੇ ਸਾਵਧਾਨੀ ਨਾਲ ਜੋ ਵੀ ਕੰਮ ਕਰਨਾ, ਸਾਵਧਾਨੀ ਨਾਲ, ਬੜੇ ਹੀ ਦਿਮਾਗ ਦੇ ਨਾਲ ਕਰਿਆ ਕਰੋ। ਸੰਗਤ ਜੀ, ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਦੀ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕੀ ਸਮਝਾਉਣਾ ਚਾਹਿਆ ਹੈ। ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਦਿਓ ਅਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।